ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਹ ਫਸ ਚੁੱਕਿਆ ਥਾਰ ਦੇ ਵਿੱਚ, ਇਹ ਨਾ ਇੱਧਰ ਉੱਤਰ ਪਾ ਰਿਹਾ ਨਾ ਇੱਧਰ। ਹੁਣ ਟਰੱਕ ਪਿੱਛੇ ਕਰ ਰਹੇ ਆ, ਥਾਰ 'ਚ ਫਸਿਆ ਬੈਠਾ। ਹੁਣ ਨੱਚੀ ਆ। ਇੱਧਰ ਆਹ ਬਥੇਰੇ ਆ ਬਾਂਦਰ, ਬਾਂਦਰ ਹੀ ਬਾਂਦਰ, ਬਾਂਦਰ ਹੀ ਬਾਂਦਰ ਬਈ। ਉਹ ਲੜ ਪਏ। ਇੱਧਰ ਇਹਨਾਂ ਨੂੰ ਅਸੀਂ ਕੱਟ ਕੱਟ ਕੇ ਖਵਾਈ ਜਾਂਦੇ ਆ। ਉਹ ਜਵਾਕ ਜਿਹਾ ਬਾਂਦਰ ਆ। ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਬਈ ਲਾਸਟ ਵਲੌਗ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਆਪਾਂ ਜਾ ਰਹੇ ਹਾਂ Anandpur sahib ਯਾਤਰਾ ਤੇ, ਉਹ ਵੀ ਟਰੱਕ ਤੇ। ਤੇ ਲਾਸਟ ਵਲੌਗ ਦੇ ਵਿੱਚ ਆਪਾਂ ਰੁਕੇ ਸੀਗੇ ਰਾੜਾ ਸਾਹਿਬ ਤੇ ਰਾਤੀ ਲੇਟ ਕਾਫੀ ਹੋ ਗਏ ਸੀ। ਫਿਰ ਅਸੀਂ ਰਾੜਾ ਸਾਹਿਬ ਤੋਂ ਸਿੱਧਾ ਕਟਾਣਾ ਸਾਹਿਬ ਆ ਗਏ ਸੀਗੇ ਤੇ ਇੱਥੇ ਆਪਾਂ ਰਾਤੀ ਸਟੇ ਕੀਤਾ ਸੀ। ਤੇ ਬਸ ਸਵੇਰ ਦੇ 4 ਵਜੇ ਤੇ ਬਸ ਥੋੜ੍ਹੀ ਦੇਰ ਨੂੰ ਆਪਾਂ ਅਕਾਲਗੜ੍ਹ ਸਾਹਿਬ ਜਾਂਦੇ ਹਾਂ, ਫਿਰ ਉੱਥੋਂ ਦੁਪਹਿਰੇ ਜਾਵਾਂਗੇ Anandpur sahib। ਹੁਣ ਅਕਾਲਗੜ੍ਹ ਸਾਹਿਬ ਜਾ ਕੇ ਇੱਕ ਵਾਰ ਮੋਟਰ ਮੂਟਰ ਤੇ ਨਹਾਵਾਂਗੇ ਤੇ ਫਿਲਹਾਲ ਬਸ ਥੋੜ੍ਹੀ ਦੇਰ ਨੂੰ ਚੱਲਦੇ ਹਾਂ। ਬਾਕੀ ਗੁਰਦੁਆਰਾ ਕਾਫੀ ਸੋਹਣਾ ਬਣਿਆ ਹੋਇਆ ਆਪਣਾ ਕਟਾਣਾ ਸਾਹਿਬ ਤੇ ਕਾਫੀ ਵੱਡਾ ਗੁਰਦੁਆਰਾ। ਇਹਦੇ ਬੈਕ ਸਾਈਡ ਹੀ ਬਿਲਕੁਲ ਨਹਿਰ ਆ ਇੱਕ ਵੱਡੀ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਦਿਖਾਉਂਦੇ ਆ ਉਹ ਵੀ ਬਸ ਥੋੜ੍ਹੀ ਦੇਰ ਨੂੰ। ਬਾਕੀ ਗੁਰਦੁਆਰਾ ਬਹੁਤ ਵਧੀਆ ਬਣਿਆ ਹੋਇਆ ਤੇ ਕਾਫੀ ਵੱਡਾ ਗੁਰਦੁਆਰਾ। ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆ ਚੁੱਕੇ, ਚਾਹ ਪਾਣੀ ਛਕ ਲਿਆ ਤੇ ਬਸ ਹੁਣ ਟਰੱਕ 'ਚ ਬਹਿੰਦੇ ਹਾਂ ਤੇ ਚੱਲਦੇ ਹਾਂ ਆਪਣਾ ਅਕਾਲਗੜ੍ਹ ਸਾਹਿਬ ਤੇ ਉੱਥੇ ਜਾ ਕੇ ਆਰਾਮ ਨਾਲ ਮੋਟਰ ਦੇ ਵਿੱਚ ਨਹਾਉਂਦੇ ਹਾਂ। ਵੈਸੇ ਤਾਂ ਇੱਥੇ ਇੱਕ ਵਾਰ ਨਹਾ ਲਏ, ਪਰ ਫਿਰ ਮੋਟਰ ਤੇ ਉੱਥੇ ਵਧੀਆ ਬਣੀ ਵੀ ਆ, ਉੱਥੇ ਚੱਲ ਕੇ ਆਪਾਂ ਨਹਾਉਂਦੇ ਹਾਂ। ਤੇ ਇੱਕ ਵਾਰ ਤੁਸੀਂ ਵੀ ਕਰ ਲਓ ਦਰਸ਼ਨ, ਸਵੇਰੇ ਸਵੇਰੇ ਕੀਰਤਨ ਚੱਲ ਰਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਵੇਰ ਦੇ 6:30 ਹੋ ਚੁੱਕੇ ਤੇ ਆਪਾਂ ਪਹੁੰਚ ਚੁੱਕੇ ਹਾਂ ਅਕਾਲਗੜ੍ਹ ਸਾਹਿਬ। ਦੇਖ ਲਓ।
ਇੱਧਰ ਵੀ ਕਰ ਮਾੜਾ ਮੋਟਾ।
ਆ ਫਿਰਦਾ ਨੰਨੂ ਸਿੰਘ। ਚਲੋ ਹੁਣ ਬਸ ਥੋੜ੍ਹੀ ਦੇਰ ਨੂੰ ਆਪਾਂ ਨਹਾਉਣ ਜਾਂਦੇ ਆ। ਕਿੱਥੇ? ਨਹਾਉਣ ਮੋਟਰ ਤੇ।
ਟਿਊਬਵੈੱਲ ਤੇ, ਮੋਟਰ ਤੇ।
ਹੋਪ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗ ਰਿਹਾ ਹੋਊਗਾ, ਇੰਜੋਏ ਕਰ ਰਹੇ ਹੋਵੋਗੇ। ਬਾਕੀ ਹਜੇ ਇੰਜੋਇਮੈਂਟ ਆਪਾਂ ਹੋਰ ਕਰਾਂਗੇ ਇੱਥੇ। ਇੱਧਰ ਸਾਰੇ ਬਈ ਉਤਰੀ ਜਾਂਦੇ ਆ ਤੇ ਪੂਰਾ ਵਧੀਆ ਮਾਰਨਿੰਗ ਹੋ ਚੁੱਕੀ ਆ। ਇੱਧਰ ਆਪਣਾ ਗੈਰੀ ਭਰਾ ਉਹਦੇ ਬੇਲੀਆਂ ਨਾਲ ਲੱਗਿਆ ਪਿਆ ਤੇ ਇੱਧਰ ਸਾਰੇ ਇਹ ਟਰੱਕ ਤੋਂ ਉਤਰੀ ਜਾਂਦੇ ਆ। ਛੋਰ ਇੱਕ ਤੇ ਇੱਧਰ ਗੁਰਦੁਆਰਾ ਸਾਹਿਬ ਚੱਲਦੇ ਆ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ। ਜੀ ਹੁਣ ਆਰਾਮ ਨਾਲ ਆਪਾਂ ਥਾਰ 'ਚ ਬੈਠੇ ਆ ਤੇ ਇੱਧਰ ਆਪਣਾ ਭਰਾ ਸੁੱਤਾ ਪਿਆ, ਇਹ ਬਸ ਕੰਮ ਖਰਾਬ ਹੈ, ਥੱਕਿਆ ਪਿਆ ਵਿਚਾਰਾ ਇਹ। ਇਹ ਟਰੈਵਲ ਕਰ ਕਰਕੇ ਥੱਕ ਚੁੱਕੇ, ਪਰ ਆਪਾਂ ਥੱਕੇ ਨਹੀਂ। ਹੁਣ ਇੱਥੇ 5 ਮਿੰਟ ਆਪਾਂ ਰੈਸਟ ਕਰ ਰਹੇ ਆ ਥਾਰ ਦੇ ਵਿੱਚ। ਤੇ ਬਸ ਹੁਣ ਮੋਟਰ ਤੇ ਜਾਂਦੇ ਆ, ਆਹ ਆਪਣਾ ਸਮਾਨ ਯੰਤਰ ਆਪਾਂ ਚੱਕ ਲਏ ਆ, ਬਸ ਜਾਂਦੇ ਆ ਮੋਟਰ ਤੇ। ਜੀ ਹੁਣ ਚੱਲੇ ਆ ਨਹਾਣ ਮੋਟਰ ਤੇ, ਯੰਤਰ ਆਪਾਂ ਚੱਕ ਚੁੱਕੇ ਆ ਤੇ ਆਹ ਨੰਨੂ ਫੇਰ ਆਪਣਾ ਭਰਾ ਨਾਲ, ਇੱਧਰ ਆਪਣਾ ਗੈਰੀ ਵੀਰ।
ਇੱਧਰ ਹੋ ਇੱਕ ਵਾਰੀ ਹੋਰ।
ਤੇ ਆ ਕੁਝ ਕਹਿਣਾ ਚਾਹੁੰਦਾ ਹੈ ਇਹ, ਬਸ ਆਹੀ ਕਹਿਣਾ ਚਾਹੂਗਾ। ਲੋ ਜੀ, ਆ ਗਏ ਆ ਆਪਣੀ ਮੋਟਰ ਤੇ। ਤੇ ਮੋਟਰ ਤਾਂ ਬੰਦ ਪਈ ਹੈ, ਪਤਾ ਨਹੀਂ ਕੀ ਚੱਕਰ ਹੈ। ਚਲਵਾਉਂਦੇ ਆ ਕਹਿ ਕੇ ਹੁਣ ਮੋਟਰ ਆਪਣੀ। ਤੇ ਇੱਧਰ ਆਪਣੇ ਭਰਾ ਖੜੇ ਆ। ਮੋਟਰ ਹੀ ਨਹੀਂ ਛੱਡੀ ਯਾਰ, ਮੋਟਰ ਛਡਾਓ ਯਾਰ। ਮੋਟਰ ਚੈੱਕ ਕਰੋ ਕਿੱਡੀ ਘੈਂਟ। ਚੈੱਕ ਕਰੋ। ਉਹ ਵੀਰ ਨਾ, ਆਹ ਕੰਮ ਨਹੀਂ ਕਰਨੇ ਯਾਰ। ਆਪਾਂ ਵੀ ਹੁਣ ਜਾਂਦੇ ਆ ਮੋਟਰ ਦੇ ਵਿੱਚ ਨਹਾਉਣ ਤੇ ਇੱਧਰ ਆਪਣੇ ਭਰਾ ਸਾਰੇ ਇੰਜੋਏ ਕਰ ਰਹੇ ਆ। ਬਾਕੀ ਬਈ ਮੋਟਰ ਪੂਰੀ ਸਿਰਾ ਤੇ ਪਾਣੀ ਵੀ ਪੂਰਾ ਠੰਡਾ ਠੰਡਾ, ਪਾਣੀ ਪੂਰਾ ਠੰਡਾ ਠੰਡਾ। ਬਾਕੀ ਇੱਧਰ ਸਾਰੇ ਖੇਤ ਆ ਗਏ ਤੇ ਬਈ ਬਹੁਤ ਘੈਂਟ ਵਿਊ ਆ ਇੱਧਰ ਦਾ। ਉਧਰ ਆਪਣਾ ਗੁਰਦੁਆਰਾ ਸਾਹਿਬ ਆ ਅੱਗੇ ਜਾ ਕੇ। ਇੱਧਰ ਆਪਣੇ ਸਾਰੇ ਭਰਾ ਇੰਜੋਏ ਕਰ ਰਹੇ ਆ, ਆਪਾਂ ਵੀ ਬਸ ਵਿੱਚ ਜਾਂਦੇ ਆ। ਬਸ ਆਪਾਂ ਵੀ ਹੁਣ ਵਿੱਚ ਜਾਂਦੇ ਤੇ ਨਹਾਉਂਦੇ ਆ, ਪੂਰਾ ਇੰਜੋਏ ਕਰਦੇ ਆ ਆਪਾਂ ਵੀ। ਨਹਾ ਧੋ ਕੇ ਹੁਣ ਆਪਾਂ ਰੈਡੀ ਹੋ ਚੁੱਕੇ ਆ ਤੇ ਮੋਟਰ ਤੇ ਬਈ ਪੂਰਾ ਇੰਜੋਏ ਕੀਤਾ। ਤੇ ਹੁਣ ਭੁੱਖ ਬਹੁਤ ਲੱਗੀ ਹੈ, ਇੰਜੋਏ ਤਾਂ ਪੂਰਾ ਕਰ ਲਿਆ, ਭੁੱਖ ਬਹੁਤ ਤੇਜ਼ ਲੱਗੀ ਹੈ। ਹੁਣ ਫਿਲਹਾਲ ਲੰਗਰ ਪਾਣੀ ਛਕਾਂਗੇ ਤੇ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ। ਇੱਕ ਗੁਰਦੁਆਰੇ ਦੇ ਵਿੱਚ ਬਈ ਦੋ ਦੋ ਗੁਰਦੁਆਰਾ ਸਾਹਿਬ ਨੇ, ਇੱਕ ਗੁਰਦੁਆਰਾ ਸਾਹਿਬ ਇੱਧਰ ਹੈ ਤੇ ਇੱਕ ਗੁਰਦੁਆਰਾ ਸਾਹਿਬ ਉੱਧਰ ਹੈ। ਤੇ ਇੱਧਰ ਆਹ ਬੰਦੇ ਪੱਗ ਬੰਨ੍ਹਾਈ ਜਾਂਦੇ ਆ, ਆਹ ਆਪਣਾ ਭਰਾ ਪੱਗ ਬੰਨ੍ਹੀ ਜਾਂਦਾ ਇਹਨਾਂ ਨੇ। ਠੀਕ ਹੈ ਬਈ ਯਾਰ, ਬਹੁਤ ਘੈਂਟ ਪੱਗ ਆ ਬਈ, ਬਹੁਤ ਸੋਹਣੀ ਪੱਗ ਬੰਨ੍ਹੀ ਆ ਬਈ। ਤੇ ਇੱਧਰ ਮੇਰਾ ਵੀਰ ਸੁੱਤਾ ਪਿਆ। ਲੋ ਜੀ, ਲੰਗਰ ਛਕ ਲਿਆ ਤੇ ਸੀਗੇ ਪਕੌੜੇ ਤੇ ਨਾਲ ਚਾਹ। ਲੰਗਰ ਪੀਣੇ ਤੇ ਫਿਰ ਬਾਹਰ ਜਾਂਦੇ ਆ ਹੁਣ। ਜੀ ਲੰਗਰ ਪਾਣੀ ਆਪਾਂ ਹੁਣ ਛਕ ਲਿਆ ਤੇ ਹੁਣ ਫਿਲਹਾਲ ਗੁਰਦੁਆਰਾ ਸਾਹਿਬ ਹੀ ਫਿਰਦੇ ਆ ਆਪਾਂ। ਤੇ ਆਜੋ ਤੁਹਾਨੂੰ ਹੁਣ ਸਾਰੇ ਇੱਕ ਵਾਰ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਤੇ ਕੀਰਤਨ ਚੱਲ ਰਿਹਾ ਇੱਥੇ। ਤੇ ਗੁਰਦੁਆਰਾ ਸਾਹਿਬ ਦੀ ਸਜਾਵਟ ਵੀ ਪੂਰੀ ਕੀਤੀ ਹੋਈ ਹੈ। ਤੇ ਸ਼ਾਇਦ ਆਪਾਂ Anandpur sahib ਅੱਜ ਸ਼ਾਮੀ ਜਾਈਏ ਜਾਂ ਫਿਰ ਆਪਾਂ ਕੱਲ੍ਹ ਸਵੇਰੇ ਸਵੇਰੇ ਜਾਵਾਂਗੇ Anandpur sahib. ਬਾਕੀ ਉੱਥੇ ਵੀ ਤੁਹਾਨੂੰ ਵਲੌਗ ਦੇ ਵਿੱਚ ਦਿਖਾਵਾਂਗੇ ਆਪਾਂ। ਤੇ ਵੈਸੇ ਤਾਂ ਇੱਥੇ ਖੜੇ ਆ, ਮੱਥਾ ਟੇਕਣ ਜਾਵਾਂਗੇ ਹੁਣ ਥੋੜ੍ਹੀ ਦੇਰ ਨੂੰ ਬਸ। ਬਸ ਦਰਸ਼ਨ ਕਰਕੇ ਫੇਰ ਚੱਲ ਵੜਾਂਗੇ ਕਿਤੇ ਹੋਰ। ਹੁਣ ਝੂਟਾ ਲੈਣ ਲੱਗਿਆ ਹਾਂ ਮੋਟਰਸਾਈਕਲ ਜਿਹੇ ਤੇ। ਲੈ ਵੀ ਝੂਟਾ ਕਢਾ ਮੈਨੂੰ ਯਾਰ, ਕਿਵੇਂ ਐਂ ਮੈਂ ਇੱਥੇ ਜਾਣਾ। ਚੱਲ ਬਈ। ਉਹ ਓ ਬਾਬੇ, ਓਏ ਓਏ ਓਏ। ਓ ਬਈ, ਕੰਮ ਘੈਂਟ ਹੀ ਆ ਪੂਰਾ। ਉਹ ਬਾਬੇ ਦਾ ਕੰਮ ਘੈਂਟ ਹੀ ਆ ਬਈ ਪੂਰਾ। ਮੋੜ ਲਾ, ਮੋੜ ਲਾ। ਇਹ ਬਸ ਆਈਂ ਘੁੰਮ ਜਾਂਦਾ ਇਹ। ਆ ਫੋਨ ਨਾ ਟੁੱਟੀ ਮੇਰਾ। ਉਹ ਮੋਟਰਸਾਈਕਲ ਜਿਹਦੇ ਝੂਟਾ ਲੈ ਕੇ ਆ ਗਿਆ ਤੇ ਬਈ ਮੈਨੂੰ ਤਾਂ ਡਰ ਲੱਗਣ ਲੱਗ ਗਿਆ ਸੀ। ਮੈਂ ਥੋੜ੍ਹਾ ਜਿਹਾ ਚਲਾਇਆ ਸੀ, ਪਰ ਮੈਂ ਤਾਂ ਸਹੀ ਤਰ੍ਹਾਂ ਚੱਲਿਆ ਨਹੀਂ। ਤੇ ਮੈਂ ਪੁੱਛਿਆ ਸੀ ਬਾਈ ਨੂੰ ਕਿੰਨੇ ਦਾ, ਕਹਿੰਦਾ ਵੀ 1 ਲੱਖ ਰੁਪਏ ਦਾ ਸੀਗਾ ਉਹ ਖਿਡੌਣਾ ਆ, ਪਰ ਉਹ ਬਈ ਪੈਟਰੋਲ ਵਗੈਰਾ ਚੱਲਦਾ ਸੀ, ਗੇਅਰ ਗੂਰ ਵੀ ਉਹ ਚ ਪੈਂਦੇ ਸੀਗੇ। ਚੀਜ਼ ਬਹੁਤ ਸਿਰਾ ਸੀ ਬਈ ਉਹ। ਤੇ ਉਹ ਜਵਾਕ ਇੱਥੇ ਕਿਤੇ ਫਿਰਦੇ। ਹੁਣ ਫਿਲਹਾਲ ਆਪਾਂ ਮੋਟਰ ਤੋਂ ਵਾਪਸ ਆਏ ਆ ਫੇਰ, ਤੇ ਆਹ ਖੇਤਾਂ ਦੇ ਰਾਹ 'ਚ ਜਾਈ ਜਾਂਦੇ ਆਪਾਂ। ਤੇ ਇੱਧਰ ਝੋਨਾ ਲੱਗ ਰਿਹਾ। ਤੇ ਇੱਧਰ ਬਈ ਇਹ ਸਾਰਾ ਪਿੰਡ ਯਾਰ ਜ਼ਿਆਦਾਤਰ ਬਾਹਰ ਹੀ ਹੈ, ਇਹ ਜ਼ਿਆਦਾਤਰ ਬੰਦੇ ਇੱਥੋਂ ਬਾਹਰ ਹੀ ਰਹਿੰਦੇ ਆ। ਤੇ ਵੈਸੇ ਨਿੱਕਾ ਜਿਹਾ ਪਿੰਡ ਆ ਆਹ। ਤੇ ਇਹ ਪਿੰਡ ਦਾ ਨਾਂ ਆਪਾਂ ਜੇ ਗੱਲ ਕਰੀਏ ਵੀ ਪਿੰਡ ਦਾ ਨਾਮ ਇਹਦਾ ਹੈਗਾ ਮੋਇਲਾ ਵਾਹਿਦਪੁਰ, ਤੇ ਜਿਹੜਾ ਗੁਰਦੁਆਰਾ, ਗੁਰਦੁਆਰੇ ਦਾ ਨਾਮ ਹੈ ਅਕਾਲਗੜ੍ਹ ਸਾਹਿਬ। ਤੇ ਮੋਇਲਾ ਵਾਹਿਦਪੁਰ ਪਿੰਡ ਵੱਜਦਾ ਇਹ। ਤੇ ਬਈ ਇੱਕ ਵਾਰ ਵਿਊ ਚੈੱਕ ਕਰੋ, ਖੇਤ ਵਗੈਰਾ ਕਿੱਡੇ ਵਧੀਆ ਨੇ ਇੱਥੇ, ਬਹੁਤ ਹਰਿਆਲੀ ਆ ਬਈ। ਦੇਖੋ ਬਈ ਬਣੀਆਂ ਦੀਆਂ ਜਲੇਬੀਆਂ। ਤਰ੍ਹਾਂ ਦੇ ਲੰਗਰ ਤਿਆਰ ਹੋ ਰਹੇ, ਜਿਵੇਂ ਹੁਣ ਤੁਹਾਨੂੰ ਦਿਖਾਇਆ ਜਲੇਬੀਆਂ ਬਣ ਰਹੀਆਂ ਸੀ, ਇਧਰਲੀ ਸਾਈਡ ਆ ਪਕੌੜੇ ਬਣ ਰਹੇ ਨੇ, ਤੇ ਇਧਰਲੀ ਸਾਈਡ ਆ ਰੁਮਾਲੀ ਰੋਟੀ ਬਣ ਰਹੀ ਹੈ। ਆਹ ਇੱਕ ਰੁਮਾਲੀ ਰੋਟੀ ਇੱਧਰ ਤਿਆਰ ਹੋਈ ਜਾਂਦੀ ਆ। ਦੇਖੋ ਐ ਪੂਰੀ ਵਧੀਆ ਸ਼ੇਪ 'ਚ ਰੁਮਾਲੀ ਰੋਟੀ। ਤੇ ਇੱਧਰ ਆਹ ਆਟਾ ਇੰਨਾ ਸਾਰਾ ਪਿਆ ਹੋਇਆ। ਇਹ ਤੋਂ ਪਹਿਲਾਂ ਥੋੜ੍ਹੀ ਦੇਰ ਸੌਂ ਗਿਆ ਸੀ, ਤਾਂਹੀਓ ਵਲੌਗ ਨਹੀਂ ਕੀਤਾ। ਤੇ ਇੱਧਰ ਸਾਡਾ ਬੰਦਾ ਆਹ ਫਸ ਚੁੱਕਿਆ ਥਾਰ ਦੇ ਵਿੱਚ, ਤੇ ਨਾ ਇੱਧਰ ਉੱਤਰ ਪਾ ਰਿਹਾ ਨਾ ਇੱਧਰ। ਹੁਣ ਟਰੱਕ ਪਿੱਛੇ ਕਰ ਰਹੇ ਆ, ਥਾਰ 'ਚ ਫਸਿਆ ਬੈਠਾ। ਉਹ ਨੱਚੀ ਜਾਂਦਾ। ਤੇ ਬਈ ਤੁਹਾਡੇ ਨਾਲ ਵੀ ਏਦਾਂ ਹੋ ਸਕਦਾ, ਸੋ ਕਾਰ ਧਿਆਨ ਨਾਲ ਪਾਰਕ ਕਰਿਆ ਕਰੋ, ਇਹ ਲੱਗ ਗਈ ਸੀ। ਇੱਧਰ ਸਾਡਾ ਨੰਨੂ ਵਿਚਾਰਾ ਫਸ ਚੁੱਕਿਆ। ਨਹੀਂ ਨਹੀਂ, ਹੈਗੀ ਜਗ੍ਹਾ ਥੋੜ੍ਹੀ। ਇੱਧਰ ਹੁਣ ਟਰਾਲਾ ਬੈਕ ਕੀਤਾ ਜਾ ਰਿਹਾ, ਨੰਨੂ ਵਿਚਾਰਾ ਫਸ ਗਿਆ ਥਾਰ 'ਚ। ਜੀ ਇੱਥੇ ਸਮਾਗਮ ਹੁਣ ਖਤਮ ਹੋ ਚੁੱਕਿਆ ਤੇ ਆਪਾਂ ਹੁਣ ਚੱਲ ਪਏ ਆਂ ਅਕਾਲਗੜ੍ਹ ਸਾਹਿਬ ਤੋਂ Anandpur sahib ਜਾਂਦੇ ਆ। ਬਸ ਹੁਣ ਤਿਆਰੀ 'ਚ ਆ ਤੇ ਬਈ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ, ਮੈਂ ਤਾਂ ਸ਼ਰਟ ਵੀ ਉੱਪਰਲੀ ਲਾਹਤੀ ਸੀਗੀ। ਤੇ ਹੁਣ ਫਿਲਹਾਲ ਬਸ ਆਰਾਮ ਨਾਲ ਜਾ ਕੇ ਟਰੱਕ 'ਚ ਬਹਿੰਦੇ ਆ ਤੇ ਬਸ Anandpur sahib ਚੱਲਦੇ ਆ ਪਹਾੜਾਂ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਸਿੱਧਾ Anandpur sahib ਜਾ ਕੇ ਮਿਲਾਂਗੇ, ਕਿਉਂਕਿ ਗਰਮੀ ਬਹੁਤ ਹੈ ਤੇ ਵਲੌਗ ਕਰਨਾ ਬਹੁਤ ਔਖਾ ਲੱਗ ਰਿਹਾ ਮੈਨੂੰ ਹੁਣ।
ਪਰ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਉਹ ਖੜਾ ਆਪਣਾ ਟਰੱਕ, ਬਸ ਫਟਾਫਟ ਵਿੱਚ ਆ ਕੇ ਬਹਿੰਦੇ ਆ। ਫਿਰ ਤੁਹਾਨੂੰ ਸਿੱਧਾ Anandpur Sahib ਹੀ ਮਿਲਾਂਗੇ, ਕਿਉਂਕਿ ਬੈਟਰੀ ਵੀ ਕਾਫੀ ਲੋ ਹੈ, ਉੱਤੋਂ ਗਰਮੀ ਬਹੁਤ ਜ਼ਿਆਦਾ ਹੈ ਤੇ ਵਲੌਗ ਕਰਨਾ ਬਹੁਤ ਔਖਾ ਲੱਗ ਰਿਹਾ ਮੈਨੂੰ। ਹੁਣ ਤੁਹਾਨੂੰ ਸਿੱਧਾ Anandpur Sahib ਹੀ ਮਿਲਦੇ ਆ। ਲੋ ਜੀ, ਫਿਲਹਾਲ ਹੁਣ ਆਪਾਂ ਆ ਕੇ ਟਰੱਕ 'ਚ ਬਹਿ ਗਏ ਹਾਂ ਤੇ ਬਈ ਇੱਥੇ ਆ ਕੇ ਸਾਹ ਆਇਆ ਯਾਰ, ਬਾਹਰ ਤਾਂ ਬਹੁਤ ਨਜਾਇਜ਼ ਗਰਮੀ ਹੋ ਰੱਖੀ ਆ। ਇੱਥੇ ਆਰਾਮ ਨਾਲ ਆਪਾਂ ਹੁਣ ਬੈਠੇ ਆ ਚਿਲਡ ਚਿਲਡ। ਤੇ ਬਸ ਹੁਣ ਸਿੱਧਾ ਆਪਾਂ Anandpur Sahib ਜਾ ਕੇ ਮਿਲਦੇ ਆ। ਬਾਕੀ ਰਾਹ 'ਚ ਇੱਕ ਦੋ ਸ਼ਾਟ ਦਿਖਾ ਦਾਂਗੇ ਤੁਹਾਨੂੰ। ਤੇ ਹੁਣ ਸਿੱਧਾ Anandpur Sahib ਜਾ ਕੇ ਮਿਲਦੇ ਆਪਾਂ। Anandpur Sahib ਵੱਲ ਜਾਈ ਜਾਂਦੇ ਸੀਗੇ ਤੇ ਯਾਰ ਰਾਹ 'ਚ ਪਹਾੜਾਂ ਦੇ ਕੋਲੇ ਆਹ ਬਾਂਦਰ ਮਿਲੇ ਆਪਣੇ ਪ੍ਰਵਾਸੀ ਭਰਾ। ਆਹ ਖਾਈ ਜਾਂਦਾ ਖਰਬੂਜਾ ਛਿੱਲ ਛਿੱਲ ਕੇ ਬਾਈ, ਇਹ ਡਰਾਉਂਦਾ ਹੀ ਆ ਇਹ। ਇੱਧਰ ਆਹ ਬਥੇਰੇ ਆ ਬਾਂਦਰ, ਬਾਂਦਰ ਹੀ ਬਾਂਦਰ, ਬਾਂਦਰ ਹੀ ਬਾਂਦਰ ਬਈ। ਉਹ ਲੜ ਪਏ। ਇੱਧਰ ਇਹਨਾਂ ਨੂੰ ਅਸੀਂ ਕੱਟ ਕੱਟ ਕੇ ਖਵਾਈ ਜਾਂਦੇ ਆ। ਉਹ Anandpur Sahib ਪਹੁੰਚ ਚੁੱਕੇ ਆ ਤੇ ਇੱਥੇ ਹੁਣ ਆਹ ਜੂਸ ਵਗੈਰਾ ਪੀਂਦੇ ਆ ਤੇ ਇੱਥੇ ਕਮਰਾ ਵਗੈਰਾ ਲੈਂਦੇ ਆ ਏਸੀ ਵਾਲਾ। ਤੇ ਇੱਧਰ ਆਪਣਾ ਟਰੱਕ ਖੜਾ ਤੇ ਇੱਧਰ ਨਾਲ ਵਿਰਾਸਤ ਖਾਲਸਾ। ਬਸ ਹੁਣ ਆਪਾਂ ਥੋੜੀ ਦੇਰ ਨੂੰ ਬਾਬਾ ਘੁੰਮਣ ਜਾਂਦੇ ਹਾਂ, ਇੱਕ ਵਾਰ ਰੂਮ ਵਗੈਰਾ ਲੈ ਲਈਏ, ਥੋੜੀ ਦੇਰ ਰੈਸਟ ਕਰਕੇ ਫਿਰ ਆਪਾਂ ਜਾਵਾਂਗੇ ਘੁੰਮਣ। ਪੂਰਾ Anandpur Sahib ਘੁੰਮ ਕੇ ਆਵਾਂਗੇ ਆਪਾਂ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਆਵਾਂਗੇ। ਵਲੌਗ 'ਚ ਬਣੇ ਰਹੋ, ਨਾਲ ਨਾਲ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਵਾਂਗੇ, ਨਾਲੇ ਬਾਜ਼ਾਰ 'ਚ ਵੀ ਘੁੰਮ ਕੇ ਆਵਾਂਗੇ। ਲੋ ਜੀ, ਕਮਰੇ ਆਪਾਂ ਨੂੰ ਹੁਣ ਮਿਲ ਚੁੱਕੇ ਆ ਠੰਡੇ ਠੰਡੇ ਏਸੀ ਵਾਲੇ। ਤੇ ਮੈਂ ਵੀ ਪਰਨਾ ਪੁਰਨਾ ਬੰਨ੍ਹ ਕੇ ਨਹਾ ਧੋ ਕੇ ਰੈਡੀ ਹੋ ਰਿਹਾ ਤੇ ਹੁਣ ਬਸ ਕਿਸੇ ਗੁਰਦੁਆਰੇ ਦੇ ਵਿੱਚ ਚੱਲਦੇ ਹਾਂ ਆਪਾਂ। ਤੇ ਬਈ ਇੱਥੇ ਇੱਕ ਵਾਰ ਵਿਊ ਚੈੱਕ ਕਰੋ, ਉਹ ਵੇਖੋ, ਉਹ ਸੀ ਨੈਣਾ ਦੇਵੀ ਦਾ ਪਹਾੜ, ਉਹ ਬਿਲਕੁਲ ਅੱਗੇ, ਤੇ ਇੱਧਰ ਹੈ ਵਿਰਾਸਤ ਖਾਲਸਾ। ਇੱਥੋਂ ਨੀਚੇ ਜਾਂਦੇ ਹਾਂ ਤੇ ਇੱਥੇ ਗੁਰਦੁਆਰਾ ਸਾਹਿਬ ਸਾਰੇ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ। ਆਇਓ ਚੱਲਦੇ ਹਾਂ ਬਸ ਹੁਣ ਆਪਾਂ ਹੁਣ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ ਆਪਾਂ। ਲੋ ਜੀ, ਹੁਣ ਆਏ ਆ ਸ਼ਹੀਦਾਂ ਵਾਲੇ ਗੁਰਦੁਆਰੇ Anandpur Sahib ਤੇ ਇੱਥੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਬਹੁਤ ਸੋਹਣਾ ਗੁਰਦੁਆਰਾ ਆਪਣਾ ਸ਼ਹੀਦਾਂ ਵਾਲਾ ਗੁਰਦੁਆਰਾ ਇੱਥੇ। ਬਈ ਆਹ ਹੈ ਉਹ ਜਗ੍ਹਾ ਜਿੱਥੇ ਪੁਰਾਣੇ ਟਾਈਮ ਦੇ ਵਿੱਚ ਸ਼ਰਧਾਈ ਰਗੜਦੇ ਹੁੰਦੇ ਸੀਗੇ। ਤੇ ਆਹ ਘੋਟਣਾ ਚੈੱਕ ਕਰੋ ਬਈ, ਮੈਥੋਂ ਵੀ ਕਿੰਨਾ ਵੱਡਾ ਇਹ ਘੋਟਣਾ ਹੈ। ਤੇ ਆਹ ਇੱਥੇ ਬਾਟਾ ਐਡਾ ਵੱਡਾ ਇਹ, ਤੇ ਇੱਧਰ ਆਹ ਬਹੁਤ ਵੱਡਾ ਘੋਟਣਾ ਬਈ। ਤੇ ਆਪਾਂ ਸ਼ਰਧਾਈ ਵੀ ਪੀਣ ਆਵਾਂਗੇ ਕੱਲ੍ਹ ਨੂੰ। ਤੇ ਇੱਧਰ ਗੁਰਦੁਆਰਾ ਸਾਹਿਬ ਆ।
ਵੰਡਨਾ ਦਇਆਲ ਤੇਰੀ ਆਰਤੀ।
ਲੋ ਜੀ, ਇੱਕ ਗੁਰਦੁਆਰਾ ਸਾਹਿਬ ਤਾਂ ਆਪਾਂ ਗੁਰੂ ਕਾ ਬਾਗ ਸ਼ਹੀਦਾਂ ਵਾਲੇ ਗੁਰਦੁਆਰੇ ਦਾ ਆਪਾਂ ਦਰਸ਼ਨ ਕਰ ਲਏ ਆ। ਤੇ ਮੈਂ ਹੁਣ ਚੱਲਿਆ ਵਾਪਸ ਕਮਰੇ 'ਚ ਇਕੱਲਾ, ਕਿਉਂਕਿ ਬਈ ਮੇਰੀ ਤਾਂ ਢੂਹੀ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ, ਮੇਰੇ ਤਾਂ ਤੁਰਿਆ ਵੀ ਨਹੀਂ ਜਾਈ ਜਾਂਦਾ। ਤੇ ਬਾਕੀ ਦੇ ਗੁਰਦੁਆਰੇ ਆਪਾਂ ਸਵੇਰੇ ਅਗਲੇ ਵਲੌਗ 'ਚ ਕੈਪਚਰ ਕਰਾਂਗੇ ਮਾਰਨਿੰਗ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਬਈ ਲਾਈਕ ਜ਼ਰੂਰ ਕਰਿਓ ਤੇ ਚੈਨਲ ਆਪਣੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਪਾਂ ਕੱਲ੍ਹ ਵੀ ਹੋਰ ਗੁਰਦੁਆਰੇ ਕੈਪਚਰ ਕਰਾਂਗੇ ਤੇ ਕੱਲ੍ਹ ਸ਼ਾਇਦ ਆਪਣੀ ਵਾਪਸੀ ਹੈ ਘਰ ਨੂੰ, ਤੇ ਰਸਤੇ 'ਚ ਵੀ ਆਪਾਂ ਹੋਰ ਗੁਰਦੁਆਰਿਆਂ 'ਚ ਜਾਵਾਂਗੇ। ਤੇ ਬਸ ਅੱਜ ਦਾ ਵਲੌਗ ਇੰਨਾ ਹੀ, ਲਾਈਕ ਜ਼ਰੂਰ ਕਰਕੇ ਜਾਇਓ। ਧੰਨਵਾਦ।